ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਕੇਜਰੀਵਾਲ ਸਾਹਿਬ ਦੇ ਇਸ਼ਾਰਿਆਂ ਤੇ ਕੱਲਾ ਡਾਂਸ ਹੀ ਨਹੀਂ ਕਰ ਰਹੀ, ਪੰਜਾਬ ਦੀ ਜ਼ਮੀਨ ਤੇ ਦਿਨ ਦਿਹਾੜੇ ਡਾਕਾ ਮਾਰਿਆ ਜਾ ਰਿਹਾ ਔਰ ਇਹ ਡਾਕਾ ਕਾਨੂੰਨ ਨੂੰ ਤੋੜ ਕੇ ਕਿਸਾਨਾਂ ਦੀ ਫਸਲ ਵਾਲੀ ਜ਼ਮੀਨ ਤੇ ਨਕਸ਼ੇ ਬਣਾ ਕੇ ਕਬਜ਼ਾ ਕਰਨ ਦੀ ਯੋਜਨਾ। ਇਹ ਲੈਂਡ ਪੂਲਿੰਗ ਨਹੀਂ, ਇਹ ਲੈਂਡ ਲੁੱਟ ਯੋਜਨਾ ਔਰ ਭਾਰਤੀ ਜਨਤਾ ਪਾਰਟੀ ਇਹਦਾ ਡਟ ਕੇ ਵਿਰੋਧ ਕਰੇਗੀ। ਅਸੀਂ ਲੋਕਤਾਂਤਰਿਕ ਤਰੀਕੇ ਨਾਲ ਸ਼ਾਂਤੀਮਈ ਅੰਦੋਲਨ ਵੀ ਕਰਾਂਗੇ, ਕੋਰਟ ਜਾਣਾ ਪਏਗਾ ਤੇ ਕੋਰਟ ਵੀ ਜਾਵਾਂਗੇ। ਜਿਹੜੇ ਵੀ ਕਨਸਟੀਟਿਊਸ਼ਨਲ ਰਾਈਟਸ ਨੇ, ਉਹ ਅਸੀਂ ਕਿਸਾਨਾਂ ਦੇ ਹਿੱਤ 'ਚ ਉਹ ਸਾਰੇ ਕਨਸਟੀਟਿਊਸ਼ਨਲ ਜਿਹੜੇ ਸਾਡੇ ਰਾਈਟਸ ਨੇ, ਉਹਨਾਂ ਦਾ ਅਸੀਂ ਪ੍ਰਯੋਗ ਕਰਾਂਗੇ। ਕਿਸੇ ਵੀ ਸੂਰਤ 'ਚ ਇੱਕ ਇੰਚ ਵੀ ਜ਼ਮੀਨ ਜ਼ਬਰਦਸਤੀ ਕਿਸਾਨ ਕੋਲੋਂ ਖੋਹਣ ਨਹੀਂ ਦਿੱਤੀ ਜਾਏਗੀ ਔਰ ਜਿਸ ਤਰ੍ਹਾਂ ਯੋਜਨਾ ਬਣਾ ਕੇ, ਸਕੀਮ ਬਣਾ ਕੇ, ਸ਼ੜਯੰਤਰ ਬਣਾ ਕੇ, ਤਿਲਸਮ ਬਣਾ ਕੇ ਕਿਸਾਨਾਂ ਨੂੰ ਭਸਮਾਨ ਦੇ ਝੂਠੇ ਭਰਮ ਪੈਦਾ ਕੀਤੇ ਜਾ ਰਹੇ। ਦੋ ਸੌ ਸਾਲ ਪੰਜਾਹ ਹਜ਼ਾਰ ਏਕੜ ਤੇ ਕਲੋਨੀ ਨਹੀਂ ਬਣ ਸਕਦੀ ਔਰ ਤੁਸੀਂ ਕਿਸਾਨ ਕੋਲੋਂ ਜ਼ਮੀਨ ਖੋਹ ਕੇ ਕੱਲੀ ਇੱਕ ਚਿੱਠੀ ਦੇ ਨਾਲ, ਜਿਸ ਤਰ੍ਹਾਂ ਹਜੇ ਤੱਕ ਰਣਜੀਤ ਐਵਨਿਊ ਤੇ ਨਿਊ ਅੰਮ੍ਰਿਤਸਰ ਦੇ ਐਲਡੀਪੀ ਘੁੰਮਣ ਡੇ ਨੇ, ਪੂਰਾ ਪੰਜਾਬ ਨੂੰ ਐਲਡੀਪੀ ਬਣਾਉਣਾ ਚਾਹੁੰਦੇ ਹੋ, ਲੋਕਲ ਡਿਸਪਲੇਸਮੈਂਟ।
ਮਨਸ਼ਾ ਕੀ ਹੈ ਸਰਕਾਰ ਦੀ?
ਸਰਕਾਰ ਦੀ ਮਨਸ਼ਾ ਹੈ ਵੱਡੇ ਵੱਡੇ ਬੰਬਈ, ਹੈਦਰਾਬਾਦ, ਦਿੱਲੀ ਦੇ ਭੂ ਮਾਫੀਆ ਕੋਲ ਪੰਜਾਬ ਦੀ ਜ਼ਮੀਨ ਨੂੰ ਗਿਰਵੀ ਰੱਖਣ ਦੀ। ਅੱਜ ਨਵੀਂ ਖਬਰ ਆਈ ਹੈ, ਹਜੇ ਉਹਦੀ ਪੁਸ਼ਟੀ ਮੈਂ ਕਿਹਾ ਕਰੋ ਕਿ ਬੈਂਕਾਂ ਨੂੰ ਕਿਹਾ ਜਾ ਰਿਹਾ ਹੈ, ਜਿਹੜੀ ਅਧਿਕ੍ਰਿਤ ਜ਼ਮੀਨ ਕੀਤੀ ਹੈ ਉਹਦੇ ਤੇ ਕਰਜ਼ਾ ਦਿਓ ਡਿਵੈਲਪਮੈਂਟ ਵਾਸਤੇ। ਜਦੋਂ ਜ਼ਮੀਨ ਤੇ ਵਸਣ ਵਾਲਾ ਬੰਦਾ ਹੀ ਨਹੀਂ ਕੋਈ ਹੈਗਾ ਤੇ ਕਲੋਨੀ ਕਿੱਥੇ ਬਣਾਣੀ ਹੈ? ਉਹ ਕਲੋਨੀ ਕਿੰਨੇ ਲੈਣੀ ਹੈ? ਮੈਂ ਜਗਰਾਉਂ 'ਚ ਦੇਖ ਕੇ ਆਇਆ, ਭਗਵੰਤ ਮਾਨ ਸਾਹਿਬ, ਸ਼ੂਗਰ ਮਿਲ ਦੀ ਕਲੋਨੀ ਬਣੀ ਹੈ, ਇੱਕ ਪਲਾਟ ਵੀ ਪਿਛਲੇ ਪੰਦਰਾਂ ਸਾਲਾਂ 'ਚ ਉੱਥੇ ਨਹੀਂ ਬਣ ਪਾਇਆ। ਹਜੇ ਅੱਧੀ ਰਣਜੀਤ ਐਵਨਿਊ ਖਾਲੀ ਪਈ ਹੈ, ਨਿਊ ਅੰਮ੍ਰਿਤਸਰ ਖਾਲੀ ਪਿਆ। ਇਹ ਕਿਹਨਾਂ ਵਾਸਤੇ ਵਸਾਣਾ ਚਾਹ ਰਹੇ ਪੰਜਾਬ ਦੇ ਅੰਦਰ? ਫਾਈਨੈਂਸ਼ੀਅਲੀ ਤੁਸੀਂ ਪੰਜਾਬ ਨੂੰ ਕਮਰ ਤੋੜ ਚੁੱਕੇ। ਨਵਾਂ ਮਕਾਨ ਤੇ ਉਹ ਲਏਗਾ ਜਿੱਥੇ ਸਮਰਿੱਧੀ ਹੋਏਗੀ। ਇੰਡਸਟਰੀ ਅਸੇ ਵੀਹ ਹਜ਼ਾਰ ਏਕੜ ਦੀ ਤੁਹਾਡੀ ਪਲੈਨਿੰਗ ਹੈ, ਇੰਡਸਟਰੀ ਲਾਣੀ ਕਿੰਨੇ ਹੈ? ਅੱਗੇ ਦੇ ਇੰਡਸਟਰੀਅਲ ਏਰੀਆ 'ਚ ਪਲਾਟ ਖਾਲੀ ਪਏ ਨੇ। ਹਜੇ ਤੱਕ ਗੋਇੰਦਵਾਲ ਤੇ ਇੰਡਸਟਰੀਅਲ ਹੱਬ ਬਣ ਨਹੀਂ ਪਾਇਆ ਪੰਜਾਹ ਸਾਲਾਂ 'ਚ। ਨਾ ਭਸਮਾਓ ਪੰਜਾਬ ਨੂੰ, ਨਾ ਬੇੜਾ ਗਰਕ ਕਰੋ ਪੰਜਾਬ ਦਾ। ਇਹ ਇਹ ਕਿਸਾਨਾਂ ਦੀ ਜ਼ਮੀਨ ਤੇ ਜਬਰਨ ਕਬਜ਼ੇ ਨਾ ਕਰੋ। ਇਹ ਲੈਂਡ ਪੂਲਿੰਗ ਨਹੀਂ, ਲੈਂਡ ਲੂਟ ਯੋਜਨਾ ਔਰ ਭਾਰਤੀ ਜਨਤਾ ਪਾਰਟੀ ਇਸ ਲੈਂਡ ਲੂਟ ਯੋਜਨਾ ਦਾ ਵਿਰੋਧ ਕਰਦੀ ਹੈ ਔਰ ਅਸੀਂ ਕਿਸਾਨਾਂ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜੇ ਹਾਂ ਔਰ ਕਿਸੇ ਵੀ ਸੂਰਤ 'ਚ ਇੱਕ ਇੰਚ ਜ਼ਮੀਨ ਵੀ ਜਬਰਨ ਕਬਜ਼ਾ ਨਹੀਂ ਕਰਨ ਦਿਆਂਗੇ।
ਅੱਛਾ, ਇੱਕ ਕੇਜਰੀਵਾਲ ਮਾਡਲ ਕਿਤਾਬ ਜਿਹੜੀ ਹੈ, ਕੇਜਰੀਵਾਲ ਸਾਹਿਬ ਨੇ ਪੰਜਾਬੀ ਚ ਉਹਨੂੰ ਪੰਜਾਬ ਚ ਲਾਂਚ ਕੀਤਾ, ਕਹਿੰਦੇ ਲੋਕਾਂ ਨੂੰ ਪ੍ਰੇਰਣਾ ਮਿਲੇਗੀ।
ਕੇਜਰੀਵਾਲ ਮਾਡਲ ਦਾ ਮਤਲਬ ਹੈ ਯਮੁਨਾ 'ਚ ਜ਼ਹਿਰ ਘੋਲੋ। ਕੇਜਰੀਵਾਲ ਮਾਡਲ ਦਾ ਮਤਲਬ ਹੈ ਸ਼ਰਾਬ ਘੋਟਾਲਾ ਔਰ ਕੇਜਰੀਵਾਲ ਮਾਡਲ ਹੈ ਸਕੂਲਾਂ ਦੇ ਬਣਾਉਣ 'ਚ ਡਕੈਤੀ। ਕੇਜਰੀਵਾਲ ਮਾਡਲ ਹੈ ਗਰੀਬਾਂ ਦਾ ਪੈਸਾ, ਟੈਕਸ ਦਾ ਪੈਸਾ ਸ਼ੀਸ਼ ਮਹਿਲ ਤੇ ਲਾਣਾ। ਕੇਜਰੀਵਾਲ ਮਾਡਲ ਦਾ ਮਤਲਬ ਹੈ ਕਿ ਆਪਣੇ ਸਟੇਟ ਦਾ ਹੈਲਥ ਦਾ ਸਰਮਾਇਆ ਡਿਸਪਰਿਨ ਦੇਣ ਵਾਲੀਆਂ ਡਿਸਪੈਂਸਰੀਆਂ ਨੂੰ ਵੰਡ ਦੇਣਾ। ਕੇਜਰੀਵਾਲ ਮਾਡਲ ਦਾ ਮਤਲਬ ਹੈ ਇੰਸਟੀਟਿਊਸ਼ਨਲਾਈਜ਼ ਕਰਪਸ਼ਨ। ਕੇਜਰੀਵਾਲ ਮਾਡਲ ਦਾ ਮਤਲਬ ਹੈ ਅਫਰਾ ਤਫਰੀ, ਜਿਹੜਾ ਕਿ ਪੂਰੀ ਦਿੱਲੀ ਨੇ ਨਕਾਰਤਾ ਔਰ ਧੱਕੇ ਮਾਰ ਕੇ ਕੇਜਰੀਵਾਲ ਸਾਹਿਬ ਨੂੰ ਕੱਢਤਾ। ਜਿਹੜੇ ਦਿੱਲੀਓਂ ਕੱਢੇ, ਹੁਣ ਪੰਜਾਬ ਚ ਆ ਕੇ ਬਹਿ ਗਏ। ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਸਾਹਿਬ, ਤੁਹਾਡਾ ਦਸ ਸਾਲ ਤੋਂ ਜ਼ਿਆਦਾ ਰਾਜ ਰਿਹਾ ਹੈ, ਕਿੰਨੇ ਕਾਲਜ, ਮੈਡੀਕਲ ਕਾਲਜ, ਕਿੰਨੇ ਹਸਪਤਾਲ, ਕਿੰਨੇ ਸਕੂਲ, ਕਿੰਨੇ ਕਾਲਜ, ਕਿੰਨੀਆਂ ਆਈਟੀਆਈ, ਕਿੰਨੇ ਇੰਡਸਟਰੀ ਦਿੱਲੀ ਚ ਲਿਆਂਦੀ? ਇੱਕ ਵੀ ਨਹੀਂ। ਕੇਜਰੀਵਾਲ ਮਾਡਲ ਦਾ ਮਤਲਬ ਹੈ ਕਿ ਦੇਸ਼ ਦਾ ਨਿਆਇਆਲੇ ਕੋਰਟ 'ਚ ਖੜਾ ਹੋ ਕੇ ਕਹਿੰਦਾ ਕੇਜਰੀਵਾਲ ਸਾਹਿਬ ਨੂੰ, ਕਟਘਰੇ 'ਚ ਖੜੇ ਨੇ।